ਬੇਅਦਬੀ ਖਿਲਾਫ ਜੋ ਕਾਨੂੰਨ ਪੰਜਾਬ ਸਰਕਾਰ ਲਿਆ ਰਹੀ ਹੈ, ਉਸ ਨੂੰ ਲੈ ਕੇ ਹੁਣ ਕਾਂਗਰਸ ਪਾਰਟੀ ਵੀ ਇਸ ਗੱਲ ਨੂੰ ਲੈ ਕੇ ਹਮਾਇਤ ਕਰ ਰਹੀ ਹੈ ਤੇ ਜਿਸ ਦੇ ਤਹਿਤ ਰਾਣਾ ਗੁਰਜੀਤ ਦਾ ਬਿਆਨ ਸਾਹਮਣੇ ਆ ਰਿਹਾ ਹੈ। ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਸਰਕਾਰ ਵੇਲੇ ਬੜੀਆਂ ਗਲਤੀਆਂ ਹੋਈਆਂ ਨੇ ਤੇ ਅੱਜ ਉਹ ਭੁਗਤ ਵੀ ਰਹੇ ਨੇ, ਪਰੰਤੂ ਜੇਕਰ ਬੇਅਦਬੀ ਖਿਲਾਫ ਸਰਕਾਰ ਕਾਨੂੰਨ ਲਿਆ ਰਹੀ ਹੈ ਤਾਂ ਉਸ ਦੇ ਅਸੀਂ ਜ਼ਰੂਰ ਹਮਾਇਤ ਕਰਾਂਗੇ ਤੇ ਉੱਥੇ ਹੀ ਦੋਸ਼ੀਆਂ ਨੂੰ ਜਿਹੜਾ ਕਿ ਸਖਤ ਤੋਂ ਸਖਤ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਤੇ ਬੀਤੇ ਦਿਨਾਂ ਦੇ ਵਿੱਚ ਹੀ ਜਿਹੜਾ ਕਿ ਲਗਾਤਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀ ਕਿ ਬੇਅਦਬੀਆਂ ਦੇਖਣ ਨੂੰ ਮਿਲੀਆਂ ਤੇ ਉੱਥੇ ਹੀ ਹਜੇ ਤੱਕ ਕਈ ਇਨਸਾਫ ਦੀ ਉਮੀਦ ਦੇ ਵਿੱਚ ਬੈਠੇ ਨੇ, ਪਰੰਤੂ ਜਿਹੜੀ ਕਿ ਇਨਸਾਫ ਉਹਨਾਂ ਨੂੰ ਨਹੀਂ ਮਿਲਿਆ। ਤੇ ਹੁਣ ਬੇਅਦਬੀ ਖਿਲਾਫ ਜੋ ਪੰਜਾਬ ਸਰਕਾਰ ਬਿੱਲ ਪਾਸ ਕਰ ਰਹੀ ਹੈ, ਉਸ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਕਿ ਇਸ ਗੱਲ ਨੂੰ ਲੈ ਕੇ ਹਮਾਇਤ ਕੀਤੀ ਗਈ ਤੇ ਰਾਣਾ ਗੁਰਜੀਤ ਨੇ ਕਿਹਾ ਕਿ ਅਜਿਹਾ ਬਿੱਲ ਜ਼ਰੂਰ ਆਉਣਾ ਚਾਹੀਦਾ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
2016 ਦੇ ਵਿੱਚ ਅਕਾਲੀ ਦਲ ਨੇ ਸੈਸ਼ਨ 'ਚ ਡਿਸਕਸ ਕਰਕੇ ਤੇ ਸਜ਼ਾ ਦੇਣ ਦੀ ਗੱਲ ਕੀਤੀ ਤੇ ਉਹ ਭਾਰਤ ਸਰਕਾਰ ਨੂੰ ਭੇਜਿਆ ਤੇ ਭਾਰਤ ਸਰਕਾਰ ਨੇ ਕਿਹਾ ਕਿ ਤੁਸੀਂ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਗੱਲ ਕੀਤੀ ਆ, ਬਾਕੀ ਧਰਮਾਂ ਦੀ ਗੱਲ ਨਹੀਂ ਕੀਤੀ, ਸੈਕੂਲਰ ਸੋਚ ਦੇ ਨਾਲ ਇਹਨੂੰ ਸੋਧ ਕੇ ਭੇਜਿਆ ਜਾਵੇ। ਤੇ ਸਾਡੀ ਸਰਕਾਰ ਨੇ ਫਿਰ 2018 ਦੇ ਵਿੱਚ ਇਹਨੂੰ ਸੋਧ ਕੇ ਭੇਜਿਆ ਤੇ ਉਹਨਾਂ ਦਾ ਕੀ ਜਵਾਬ ਆਇਆ, ਅੱਜ ਤਾਈਂ ਜਨਤਕ ਨਹੀਂ ਹੋਇਆ। ਤੇ ਮੈਂ ਸਮਝਦਾ ਉਹ ਜਿਹੜਾ ਜਵਾਬ ਆਇਆ ਪਹਿਲਾਂ ਜਨਤਕ ਕਰਨਾ ਚਾਹੀਦਾ, ਲੋਕ ਤਿਆਰੀ ਕਰਕੇ ਆਉਣ। ਬੇਅਦਬੀ ਦਾ ਦੁੱਖ ਸਭ ਨੂੰ ਆ ਔਰ ਅਸੀਂ ਵੀ ਚਾਹੁੰਦੇ ਆ ਗੁਰੂ ਦੀ ਬੇਅਦਬੀ ਦਾ ਇਨਸਾਫ ਹੋਣਾ ਚਾਹੀਦਾ। ਤੇ ਸਰਕਾਰਾਂ ਆਉਂਦੀਆਂ, ਗੱਲਾਂ ਕਰਦੀਆਂ ਚਲੇ ਜਾਂਦੀਆਂ ਤੇ ਸਾਡੇ ਵਾਲਿਆਂ ਨੇ ਤਾਂ ਭੁਗਤ ਲਿਆ, ਲੋਕਾਂ ਨੇ ਹਰਾ ਤੇ। ਤੇ ਇਹਨਾਂ ਨੂੰ 3.5 ਸਾਲ ਹੋ ਗਏ, ਇਹਨਾਂ ਦੇ ਕੰਨ ਤੇ ਜੂੰ ਨਹੀਂ ਰੇਂਗੀ। ਅੱਜ ਹੁਣ ਗੋਂਗਲੂਆਂ ਤੋਂ ਮਿੱਟੀ ਨਾ ਝਾੜੋ, ਠੋਸ ਕਦਮ ਲਈਏ ਗੁਰੂ ਦੀ ਬੇਅਦਬੀ ਦੇ ਉੱਤੇ। ਗੁਰੂ ਨੂੰ ਇਨਸਾਫ ਦੇਣ ਵਾਲੇ ਅਸੀਂ ਕੌਣ ਹੈ, ਲੇਕਿਨ ਦੋਸ਼ੀਆਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ।
ਰਾਣਾ ਜੀ, ਬਿੱਲ ਡਰਾਫਟ ਹੋ ਰਿਹਾ, ਸਜ਼ਾ ਕੀ ਹੋਣੀ ਚਾਹੀਦੀ ਹੈ, ਕੀ ਦੇਖਦੇ ਹੋ?
ਬਈ ਮੇਰੇ ਹਿਸਾਬ ਨਾਲ ਤਾਂ ਲਾਈਫ ਇੰਪ੍ਰਿਜ਼ਨਮੈਂਟ ਘੱਟੋ ਘੱਟ ਹੋਣੀ ਚਾਹੀਦੀ ਹੈ।
ਪਿਛਲੇ ਕਾਨੂੰਨ 'ਚ ਵੀ ਲਾਈਫ ਇੰਪ੍ਰਿਜ਼ਨਮੈਂਟ ਹੀ ਸੀ।
ਤੇ ਉਦੋਂ ਘੱਟ ਮੈਂ ਸਮਝਦਾ ਨਹੀਂ ਹੋਣੀ ਚਾਹੀਦੀ।
ਧਾਮੀ ਸਾਹਿਬ ਕਹਿੰਦੇ ਕਿ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ।
ਹਾਂਜੀ।
ਧਾਮੀ ਸਾਹਿਬ ਕਹਿੰਦੇ।
ਤੇ ਮੈਂ ਮੌਤ ਤੇ ਵੀ ਸਹਿਮਤ ਹਾਂ, ਮੈਂ ਮੌਤ ਤੇ ਵੀ ਸਹਿਮਤ ਹਾਂ। ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ, ਵੱਧ ਤੋਂ ਵੱਧ ਮੌਤ ਹੈ। ਤੇ ਜੇ ਬੰਦਾ ਅੰਦਰ ਸੜੇ, ਉਹ ਇੱਕ ਨੂੰ ਫਾਂਸੀ ਲਾਤੀ, ਉਹ ਤਾਂ ਕੰਮ ਖਤਮ ਹੋ ਗਿਆ, ਅਸੀਂ ਬੜੀ ਛੇਤੀ ਭੁੱਲ ਜਾਈਦਾ। ਤੇ ਉਹਨੂੰ ਤਾਂ ਉਮਰ ਜਿੰਨੀ ਦੇਰ ਜੀਂਦਾ ਉਹਨੂੰ ਉਹਦਾ ਅਹਿਸਾਸ ਹੋਵੇ ਕਿ ਮੈਂ ਕਿੱਡੀ ਵੱਡਾ ਇੱਕ ਪਾਪ ਕੀਤਾ ਜਿਹਦੀ ਮੈਂ ਸਜ਼ਾ ਭੋਗ ਰਿਹਾ। ਉਹ ਰੋਜ਼ ਮਰੇ।
ਰਾਣਾ ਜੀ, ਸੀਐਮ ਨੇ ਪੀਐਮ ਮੋਦੀ ਤੇ ਜਿਹੜੀ ਟਿੱਪਣੀ ਕੀਤੀ, ਐਮਏ ਨੇ ਉਹਦੇ ਆਬਜੈਕਸ਼ਨ ਕੀਤਾ।
ਉਹ ਛੱਡੋ ਯਾਰ, ਇਸੇ ਨੇ ਤੇ ਵੱਡੇ ਬੰਦਿਆਂ ਦੀਆਂ ਗੱਲਾਂ, ਇਹਨਾਂ ਨੂੰ
ਰਾਣਾ ਸਾਹਿਬ, ਸੈਸ਼ਨ ਐਕਸਟੈਂਡ ਨੂੰ ਲੈ ਕੇ ਕੋਈ ਆਇਆ ਕੋਈ ਲੈਟਰ ਤੁਹਾਡੇ ਕੋਲ? ਕਹਿੰਦੇ 2 ਦਿਨ ਵੱਧ ਸਕਦਾ ਹੋਰ।
ਮੈਂ ਕਹਿੰਦਾ ਜੀ, ਇਹਨੂੰ 10 ਦਿਨ ਵਧਾਓ। ਅੱਜ ਸਾਰਿਆਂ ਨਾਲੋਂ ਵੱਡਾ ਮੁੱਦਾ ਕੀ ਹੈ ਪੰਜਾਬ 'ਚ? ਅੱਜ ਸਾਰਿਆਂ ਨਾਲੋਂ ਵੱਡਾ ਮੁੱਦਾ ਪੰਜਾਬ 'ਚ ਡਰੱਗ ਹੈ ਔਰ ਡਰੱਗ ਦੇ ਉੱਤੇ ਡਿਸਕਸ਼ਨ ਹੋਣੀ ਚਾਹੀਦੀ ਓਪਨ। ਇਹ ਨਹੀਂ ਕਿ ਤੁਸੀਂ 95 ਬੰਦੇ ਜਾਂ 94 ਬੰਦੇ ਤੁਹਾਡੇ ਆਪਣੇ ਨੇ, ਤੁਸੀਂ ਸਾਨੂੰ ਪ੍ਰੋ ਡਾਟਾ ਪਰ ਜਿਹੜਾ ਐਮਐਲਏ ਆ, ਉਹਦੇ ਹਿਸਾਬ ਨਾਲ ਤੁਸੀਂ ਟਾਈਮ ਵੰਡ ਕੇ ਦੇ ਦਿਓ ਤੇ ਇੱਕ ਬੁਲਾਰੇ ਨੂੰ 2-2 ਮਿੰਟ ਆਉਣ, 2 ਮਿੰਟ ਚ ਕੀ ਗੱਲ ਕਰੇਗਾ? ਖੁੱਲਾ ਟਾਈਮ ਦਿਓ, ਖੁੱਲੀ ਡਿਸਕਸ਼ਨ ਹੋਵੇ ਡਰੱਗ ਤੇ, ਲਾਅ ਐਂਡ ਆਰਡਰ ਤੇ। ਇਹ ਅੱਜ ਲੋੜ ਹੈ ਪੰਜਾਬ ਦੀ।
ਰਾਣਾ ਜੀ,
ਖਾਲੀ ਖਾਲੀ ਰਾਜ ਕਰਨ ਲਈ ਨਹੀਂ ਸਾਨੂੰ ਲੋਕ ਭੇਜਦੇ।
ਬਿਕਰਮ ਸਿੰਘ ਮਜੀਠੀਆ ਮਾਮਲੇ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਕੱਲ ਵੀ ਕਹਿ ਰਹੇ ਸੀ ਕਿ ਉਹ ਪੁੱਛਣਗੇ ਕੱਲ ਨੂੰ ਵੀ ਤੁਸੀਂ ਪਹਿਲਾਂ ਕੀ ਕਹਿੰਦੇ ਰਹੇ, ਹੁਣ ਕੀ ਕਹਿੰਦੇ ਰਹੇ। ਇਸ ਮਾਮਲੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ?
ਗੱਲ ਹੈ, ਮੈਂ ਕਿਸੇ ਵਿਅਕਤੀ ਵਿਸ਼ੇਸ਼ ਤੇ ਨਾ ਤੇ ਪਹਿਲਾਂ ਕਦੇ ਟਿੱਪਣੀ ਕੀਤੀ ਤੇ ਨਾ ਮੈਂ ਅੱਜ ਕਰਾਂ।